ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਹੁੰਚੇ ਸੀਗੇ ਅਸੀਂ ਪਿੰਡ ਗੰਜੀ ਮਾਨਸਾ, ਤਾਂ ਮਾਨਸਾ ਖੁਰਦ ਵੀ ਕਹਿੰਦੇ ਇਹਨੂੰ, ਗੰਜੀ ਮਾਨਸਾ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਇਹ ਪਿੰਡ ਨੂੰ। ਇਹ ਪਿੰਡ ਜਦੋਂ ਆਉਣੇ ਆਪਾਂ, ਮਤਲਬ ਇੱਧਰ ਲਹਿਰੇ ਵਾਲੀ ਸਾਈਡ ਤੋਂ ਵੀ, ਜਿਵੇਂ ਤੁੰਗ ਵਾਲੀ ਸਾਈਡ ਤੋਂ ਹੋ ਜਾਂਦੇ ਆ, ਚੱਕ ਬਖਤੂ ਹੋ ਗਿਆ, ਠੀਕ ਹੈ ਜੀ, ਇੱਧਰਲੇ ਪਿੰਡਾਂ ਦੇ ਨਾਲ ਹੀ ਇਹ। ਤਾਂ ਦੂਜੀ ਮਾਨਸਾ ਤਾਂ ਕਾਫੀ ਦੂਰ ਹੈ, ਇਹ ਇੱਧਰਲੀ ਸਾਈਡ ਨੂੰ ਹੈ।
ਮੌੜ ਤੋਂ ਬਾਈ, ਜ਼ਿਲ੍ਹਾ ਬਠਿੰਡਾ।
ਤਾਂ ਜ਼ਿਲ੍ਹਾ ਬਠਿੰਡਾ ਹੀ ਪੈਂਦਾ ਹੋਊ ਇਹਨੂੰ, ਜ਼ਿਲ੍ਹਾ ਬਠਿੰਡਾ ਪੈਂਦਾ। ਤੇ ਮੌੜਾਂ ਤੋਂ ਕਿੰਨੀ ਵਾਟ ਆ ਡਾਕਟਰ?
ਮੌੜ ਤੋਂ ਬਾਰਾਂ ਕਿਲੋਮੀਟਰ।
ਮੌੜ ਤੋਂ ਬਾਰਾਂ ਕਿਲੋਮੀਟਰ ਹੈ। ਤੇ ਇੱਧਰੋਂ ਭੁੱਚੋ ਤੋਂ ਬਾਰਾਂ ਤੇਰਾਂ ਕਿਲੋਮੀਟਰ ਵਿਚਾਲੇ ਜਿਹੇ ਆ ਜਾਂਦਾ, ਇੱਧਰਲੇ ਪਾਸੇ ਆ ਜਾਂਦਾ ਹਨਾ।
ਪੁੱਛੋ ਤੋਂ ਹੀ ਬਾਰਾਂ ਤੇਰਾਂ ਕਿਲੋ।
ਤੁੰਗ ਵਾਲੀ ਵਗੈਰਾ ਇਹ ਪਿੰਡਾਂ ਦੇ ਨੇੜੇ ਹੀ ਆ ਗਿਆ ਇੱਧਰਲੇ ਪਾਸੇ ਦੋਨੇ। ਤਾਂ ਬਠਿੰਡਾ ਵੀ ਨੇੜੇ ਆ ਮਿੱਤਰੋ। ਤੇ ਜਿਹੜੀ ਮੱਝ ਹੈ ਇਹਦੀ ਡਿਟੇਲ ਬਹੁਤ ਚੰਗੀ ਹੈ। ਡਿਟੇਲ ਦਾ ਕਰਕੇ ਜਿਹੜੀ ਇਹ ਮੱਝ ਹੈ ਇਹਨਾਂ ਨੇ ਦੂਜੇ ਸੂਏ ਲਿਆਂਦੀ ਸੀਗੀ, ਤੇ ਜਿਹੜੀ ਉਹ ਡਿਟੇਲ ਆਪਾਂ ਪਹਿਲਾਂ ਸਾਰੀ ਡਿਟੇਲ ਤੋਂ ਸਾਂਝੀ ਕਰਕੇ ਫਿਰ ਤੁਹਾਨੂੰ ਤੋਰ ਕੇ ਦਿਖਾਉਣੇ ਆ। ਤਾਂ ਥੋੜ੍ਹੀ ਜਿਹੀ ਵੀ ਕਿਹੜਾ ਪੀਕ ਟਾਈਮ ਕਿੰਨਾ ਦਿੰਦੀ ਹੈ। ਬਹੁਤ ਦੁੱਧ ਵਾਲੀ ਹਜੇ ਕਾਫੀ ਕੱਚੀ ਪਈ ਹੈ ਕਾਫੀ ਦਿਨਾਂ ਦੀ, ਕਿਉਂਕਿ ਹਜੇ ਇਹਨੂੰ ਜਿਹੜੀ ਪੰਜ ਫਰਵਰੀ ਨੂੰ ਦਿਨ ਪੂਰੇ ਹੋਣੇ ਜਮਾਂ, ਜਿਹੜੇ ਸਹੀ ਦਸ ਮਹੀਨੇ ਹੋਣੇ ਆ। ਤੇ ਉਸ ਹਿਸਾਬ ਦੇ ਨਾਲ ਤੁਸੀਂ ਆਟੋਮੈਟਿਕ ਐਸਟੀਮੇਟ ਲਾ ਲਓ। ਦੁੱਧ ਵਾਲੀ ਮੱਝ ਹੈ ਇਹ, ਬਰੀਡ ਵਾਲੀ ਤਾਂ ਚਲੋ ਹੈਗੀ ਹੈ, ਤੇ ਸੂਇਆਂ ਦੇ ਵਿੱਚ ਕਰਕੇ ਜਿਹੜੀ ਦੁੱਧ ਵਾਲੀ ਮੱਝ ਹੈ, ਚੰਗਾ ਦੁੱਧ ਦੇ ਨਾਲ ਹੀ ਚੰਗੀ ਬਰੀਡ ਬਣਾਉਣ ਵਾਲੀ। ਤੇ ਜਿਹੜੀ ਇਹਦੀ ਡਿਟੇਲ ਆ ਹੁਣ ਦੀ, ਪਹਿਲਾਂ ਪੁਰਾਣੀ ਡਿਟੇਲ ਦੱਸਦੇ ਆ। ਦੂਜੇ ਸੂਏ ਬਾਈ ਲਿਆਇਆ ਸੀਗਾ, ਪਿੰਡ ਸਿੰਘਮਾਂ ਦੇ ਕੋਲੇ ਕੋਈ ਭੈਣੀ ਆ, ਬੈਣੀ ਹੋਊ ਭੈਣੀ ਹੋਊ ਹਨਾ, ਹਰਿਆਣੇ ਦੇ ਵਿੱਚ, ਉੱਥੋਂ ਲਿਆਂਦੀ ਸੀਗੀ ਇਹ ਮੱਝ ਜਿਹੜੀ ਦੂਜੇ ਸੂਏ। ਤਾਂ ਉਦੋਂ ਬਾਅਦ ਜਿਹੜੇ ਹੁਣ ਦਿਨ ਪੂਰੇ ਹੋਣੇ ਆ ਇਹਦੇ ਫਰਵਰੀ ਦੇ ਵਿੱਚ ਪੂਰੇ ਹੋਣੇ ਆ ਪੰਜ ਨੂੰ। ਟੀਕਾ ਜਿਹੜਾ ਇਹਦੇ ਹੁਣ ਭਰਿਆ ਵਾ ਡਾਕਟਰ ਦਾ, ਤਾਂ ਭਰਿਆ ਵਾ ਡਾਕਟਰ ਦਾ ਪੀ ਸੀ ਦੋ ਸੌ ਛਿਆਹਠ ਦਾ, ਠੀਕ ਹੈ ਜੀ, ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਚੰਗੀ ਬਰੀਡ ਹੈ। ਤੇ ਬਾਕੀ ਪਹਿਲਾਂ ਤੋਂ ਵੀ ਡਾਕਟਰ ਟੀਕੇ ਟੂਕੇ ਭਰ ਕੇ ਜਾਂਦਾ। ਪਹਿਲਾਂ ਡਾਕਟਰ ਨਾਲ ਗੱਲ ਕਰਾਉਣੇ। ਡਾਕਟਰ ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਜਦੋਂ ਤੁਸੀਂ ਮਤਲਬ ਚਲੋ ਇਹ ਬਾਈ ਦੀ ਤੁਹਾਨੂੰ ਇਹ ਵੀ ਦੱਸਦੇ ਆ, ਵੀਰ ਗਿਆ ਵਾ ਬਾਹਰ, ਕਿਉਂਕਿ ਆਪਦੇ ਬੰਦੇ ਤੋਂ ਬਿਨਾਂ ਤੁਹਾਨੂੰ ਪਤਾ ਘਰੇ ਬੁੜੀਆਂ ਤੋਂ ਨਹੀਂ ਸਮਾਈ ਹੁੰਦੀ ਬਾਈ।
ਹਾਂਜੀ ਹਾਂਜੀ ਹਾਂ
ਤਾਂ ਇਸੇ ਕਰਕੇ ਉਹ ਕਹਿੰਦਾ ਬਾਈ ਪਹਿਲਾਂ ਹੁੰਦਾ ਤਾਂ ਚਾਅ ਹੀ ਹੁੰਦਾ ਸੀ ਵੀ ਬਰੀਡ ਬਣਾਵਾਂਗੇ, ਤੇ ਇਹਦੀਆਂ ਹੀ ਕੱਟੀਆਂ ਕੁੱਟੀਆਂ ਸਾਰੀਆਂ। ਤਾਂ ਉਹ ਤੋਂ ਬਾਅਦ ਚੱਲ ਐਂ ਹੁੰਦਾ ਜਦੋਂ ਬਾਹਰ ਇੱਕ ਦੋ ਚੱਲ ਦੁੱਧ ਦੁੱਧ ਨੂੰ ਬੰਦਾ ਰੱਖਦਾ। ਤਾਂ ਡਾਕਟਰ ਸਾਹਿਬ ਜੇ ਆਪਾਂ ਗੱਲ ਕਰੀਏ, ਇਹ ਦੂਜੇ ਸੂਏ ਲਿਆਂਦੀ ਸੀ, ਇਹ ਕਿੰਨਾ ਦੁੱਧ ਉਦੋਂ ਕਿੰਨਾ ਦੁੱਧ ਦਿੰਦੀ ਸੀ ਜਦੋਂ ਲਿਆਂਦੀ?
ਉਦੋਂ ਬਾਈ ਤੇਈ ਕਿਲੋ ਦੇ ਪੀਕ ਲੇਬਰ ਹੈ ਜੀ ਉਹਨਾਂ ਦਾ।
ਅੱਛਾ, ਜਦੋਂ ਲਿਆਂਦੀ ਸੀ ਆਪਾਂ ਉਦੋਂ ਬਾਈ ਤੇਈ ਹੈ ਗੱਭਣੀ ਲੈ ਕੇ ਆਂਦੀ ਸੀ, ਠੀਕ ਹੈ।
ਗੱਬਣੀ ਲੈ ਕੇ ਆਂਦੀ ਸੀਗੀ ਜੀ ਆਪਾਂ, ਗੱਬਣੀ ਲੈ ਕੇ ਆਂਦੀ ਸੀ। ਹਾਂਜੀ ਹਾਂ,
ਤੇ ਉਦੋਂ ਬਾਅਦ ਫਿਰ ਕਿੰਨਾ ਦੁੱਧ ਚਖਾਉਂਦੀ ਰਹੀ ਹਰ ਸੂਏ?
ਹਰ ਸੂਏ ਤੇਈ ਕਿਲੋ ਜੀ, ਬਾਈ ਤੇਈ।
ਤੇਈ ਕਿਲੋ ਬਾਈ।
ਪੀਕ ਲੈਵਲ ਇਹਦਾ ਵੀਹ ਕਿਲੋ ਦਾ ਰਹਿੰਦਾ ਜੀ, ਆਪ ਛੱਡਣੀ ਪੈਂਦੀ ਹੈ, ਇੰਨੀ ਠੰਡੀ ਸੀਲ ਮੱਝ ਹੈ।
ਓਕੇ, ਜਾਣੀ ਕਿ ਵੀ ਵੀਹ ਕਿਲੋ ਰਹਿੰਦੇ ਹੀ ਹੈ ਵੀ ਜਿਵੇਂ ਮਰਜ਼ੀ ਸੂਵੇ।
ਵੀਹ ਕਿਲੋ ਪੀਕ ਲੈਵਲ ਰਹਿੰਦਾ ਜੀ। ਹਾਂ, ਜਦੋਂ ਮਰਜ਼ੀ ਆਏ ਸਾਲ ਦੀ ਸਾਲ ਸੂੰਦੀ ਹੈ ਜੀ।
ਓਕੇ,
ਆਪਣੇ ਕੋਲੇ ਆਏ ਸਾਲ ਦੀ ਸਾਲ ਕੱਟੀਆਂ ਦੇ ਰਹੀ ਹੈ।
ਹਾਂ, ਕੱਟੀਆਂ ਦੇ ਰਹੀ ਹੈ। ਡਾਕਟਰ ਸਾਹਿਬ ਜਿਵੇਂ ਆ, ਅੱਛਾ ਪਹਿਲਾਂ ਇੱਕ ਕੱਟੀ ਵੱਡੀ ਕਿਹੜੀ ਆ, ਆਹ ਆ ਜਿਹੜੀ ਡਰਾਈ ਤੋਕੜ ਹੋਈ ਹੋਈ ਹੈ, ਉਦੋਂ ਅਗਲੀ ਉਹ, ਉਦੋਂ ਅਗਲੀ ਉਹ, ਉਦੋਂ ਅਗਲੀ ਇਹ, ਇਹ ਗਾਹਾਂ ਦੋਤੀਆਂ ਜਾ ਵੜੀਆਂ।
ਹਾਂ, ਸਾਰੀ ਵੱਡੀ ਹੋ ਜੀ। ਹਾਂਜੀ ਹਾਂ, ਉਦੋਂ ਅਗਲੇ ਉਹ, ਉਦੋਂ ਅਗਲੇ ਉਹ ਜੀ, ਉਦੋਂ ਅਗਲੇ ਇਹ ਜੀ। ਹਾਂਜੀ, ਇਹ ਪੀ ਸੀ ਪੰਜ ਸੌ, ਹਾਂ, ਇਹ ਪੀ ਸੀ ਪੰਜ ਸੌ ਚੁਹੱਤਰ ਦੀ ਹੈ ਜੀ।
ਪੀਸੀ ਸੱਤ ਸੌ ਵੀਹ ਦੀ, ਨਵਾਬ ਦੀ ਤੇ ਲਾਡਲੇ।
ਹਾਂ ਡਾਕਟਰ, ਉਹਨਾਂ ਨੇ ਫਿਰ ਪਹਿਲੇ ਸੂਏ ਦਾ ਦੁੱਧ ਦਾ ਕੀ ਰਿਕਾਰਡ ਰਿਹਾ ਇਸੇ ਦੀਆਂ ਕੱਟੀਆਂ ਦਾ?
ਪਹਿ ਪਹਿਲੇ ਸੂਏ ਦਾ ਦੋ ਦੰਦ ਨੇ ਸੋਲਾਂ ਕਿਲੋ ਦੁੱਧ ਜੀ ਇਹਦਾ, ਉਦੋਂ ਬਾਅਦ ਤਿੰਨ ਸਾਲ ਦੀ ਨੇ ਸਤਾਰਾਂ ਕਿਲੋ ਦਾ ਦੁੱਧ ਦਿੱਤਾ ਜੀ ਇਹਨੇ, ਜਿਹੜੀ ਇੱਕ ਸਾਲ ਵੱਧ ਕੇ ਸੂਈ ਹੈ ਜੀ।
ਹਾਂਜੀ ਹਾਂਜੀ, ਓਕੇ,
ਠੀਕ ਹੈ ਜੀ। ਬਾਕੀ ਮਾਂ ਦਾ ਖਾਣ ਦਾ ਮੁਤਾਬਕ ਬਹੁਤ ਚੰਗਾ ਦੁੱਧ ਦਿੱਤਾ, ਇੰਨੀ ਘੱਟ ਸੇਵਾ ਦੇ ਬਾਵਜੂਦ ਵੀ ਜੀ, ਨਾਰਮਲ ਸੇਵਾ ਤੇ।
ਬਹੁਤ ਵਧੀਆ। ਹਾਂ, ਗੱਲ ਡਰਦੀਆਂ ਹੁਣ ਜਾਂਦੇ ਨਾਲੇ ਵਿਚਾਰੀਆਂ।
ਹਾਂਜੀ
ਚਲੋ ਉਹ ਗੱਲ ਵੱਖਰੀ ਆ ਵੀ ਆਪਣੀ ਆਮ ਆ, ਜਿਵੇਂ ਘਰਾਂ 'ਚ ਬੰਨੀਆਂ ਹੁੰਦੀਆਂ ਉਵੇਂ ਹੀ ਆ। ਵੀ ਜੇ ਬਰੀਡਰਾਂ ਕੋਲੇ ਹੁਣ ਮੈਂ ਕਿ ਗੱਲਾਂ ਕਰਦਾ ਜਿਹੜੇ ਲੋੜ ਤੇ ਇਹਦੇ ਆਰਡਰ ਊਡਰ ਦੇਖੋ ਬਾਈ, ਟੈਟ ਆਰਡਰ ਹੁਣ ਜਿਵੇਂ ਤੋਕੜ ਤੋਕੜ ਹੋਣਾ ਹੋਗਾ ਤਾਂ ਉਹ ਪਰਲੇ ਦਾ ਜੇ ਆਪਾਂ ਦੇਖੀਏ ਗੱਲ ਕਰ ਖੜੀਆਂ ਇੱਧਰ ਨੂੰ ਆਪਣੇ ਕਨੀ ਪਿੱਠ ਕਰਕੇ ਕੋਲੇ ਜਦੋਂ ਜਾਂਦੇ ਡਰਦੀਆਂ, ਤਾਂ ਬੜੀਆਂ ਚੰਗੀਆਂ ਝੋਟੀਆਂ।
ਹਾਂਜੀ ਹਾਂ, ਜਮਾ ਬਹੁਤ ਫਿਟਨੈਸ ਲੇਵੇ ਦੀ ਹੈ ਜੀ ਬਹੁਤ। ਹਾਂਜੀ ਹਾਂਜੀ
ਤਾਂ ਡਾਕਟਰ ਸਾਹਿਬ, ਹੁਣ ਮਤਲਬ ਇਹ ਤੋਂ ਬਾਕੀ ਤੂੰ ਦੱਸਿਆ ਵੀ ਵੀਹ ਲੀਟਰ ਤਾਂ ਇਹਨੇ ਦੁੱਧ ਦੇਣੀ ਆ ਜਿਹੇ ਜੀ ਮਰਜ਼ੀ ਸੂਪੇ।
ਹਾਂਜੀ ਹਾਂ, ਹਾਂਜੀ ਹਾਂ,
ਤੇ ਮਾੜਾ ਜਿਹਾ ਬਾਈ ਗੇੜਾ ਦਵਾਈਏ ਆਪਾਂ ਥੋੜ੍ਹੀ ਜਿਹੀ। ਮਿੱਤਰੋ ਮੱਝ ਊਂ ਵਜਨਦਾਰ ਆ, ਵੱਡੀ ਆ, ਸਾਥੋਂ ਡਰਦੀ ਹੈ। ਡਾਕਟਰ ਵੀ ਵਿਚਾਰਾ ਜਿਹਦੇ ਟੀਕਾ ਭਰਨੀ ਆਉਂਦਾ ਇਹਨਾਂ ਦੇ, ਕਮਾਲੂ ਢਿੰਗੜਾ ਪਿੰਡ ਬਾਈ ਦਾ।
ਹਾਂਜੀ।
ਠੀਕ ਹੈ ਜੀ, ਤਾਂ ਤੁਸੀਂ ਦੇਖ ਸਕਦੇ ਆ ਆਰਡਰ ਉਡਰ ਵੀ। ਠੀਕ ਹੈ, ਤੇ ਚੱਡਾ ਤੁਸੀਂ ਕਮੈਂਟ ਕਰਕੇ ਦੱਸੋ ਮੱਝ ਇਹ ਵੀ ਸੱਤਵੀਂ ਅੱਠਵੀਂ ਵੀ ਕਿਹੜੀ ਮੱਝ ਵਰਗਾ ਤੁਹਾਨੂੰ ਚੱਡਾ ਲੱਗਦਾ। ਇਹਦੇ ਨਾਲ ਦਾ ਚੱਡਾ ਇੱਕ ਬਹੁਤ ਮਸ਼ਹੂਰ ਮੱਝ ਦਾ, ਠੀਕ ਹੈ। ਤਾਂ ਉਹ ਮੱਝ ਕਹਿ ਸਕਦੇ ਆ ਵੀ ਹੈ ਸੀ ਵਿਚਾਰੀ, ਹੁਣ ਹੈ ਨਹੀਂ ਦੁਨੀਆ ਤੇ, ਤੇ ਉਹਦੇ ਵਾਲਾ ਆਰਡਰ ਆ। ਤੇ ਬਾਕੀ ਮਗਰੋਂ ਚੌੜੀ ਚੂੜੀ ਬਹੁਤ ਆ ਬਾਈ। ਤਾਂ ਬਾਕੀ ਜਿਵੇਂ ਹੁਣ ਗਾਹਾਂ ਨੂੰ ਸਮਾਈ ਸਮੂਈ ਇਹਦੀ ਹੋਰ ਵੀ ਹੁੰਦੀ ਹੈ ਡਾਕਟਰ ਸਾਹਿਬ, ਜੇ ਗਾਹਾਂ ਨੂੰ ਉਹੀ ਗੱਲ ਹੈ ਵੀ ਜੇ
ਜੇ ਕੋਈ ਬੰਦਾ ਸਮਾਈ ਵਾਲੇ ਲਵੇ, ਬਹੁਤ ਵਧੀਆ ਰਿਕਾਰਡ ਦੇਊਗੀ ਜੀ।
ਹਨਾ ਇਹ ਐਂਡ ਕਰ ਦੂਗੀ।
ਹਾਂਜੀ ਹਾਂਜੀ ਹਾਂ, ਕੱਲਾ ਬੁੜੀਆਂ ਦੀ ਸਮਾਈ ਨਹੀਂ।
ਹਾਂ ਜਮਾਂ ਬਾਈ ਬਸ ਡਰਦੀ ਹੈ ਤਾਂ ਜਮਾਂ ਵੀ ਕੋਈ ਐ ਨਹੀਂ ਵੀ ਇੱਕ ਤਾਂ ਹੁੰਦਾ ਵੀ ਆਮ ਹੀ ਆਪਾਂ ਬੰਦਾ ਕਹਿ ਜਾਂਦਾ ਉਹੀ ਗੱਲਬਾਤ ਕਰਿਆ ਜਾਂਦਾ। ਤਾਂ ਜਮਾਂ ਜਿਹੜੇ ਦਿਨ ਹੈ ਉਹ ਵੀ ਜਮਾਂ ਸਹੀ ਹੈ। ਕੋਈ ਨਾ ਕੋਈ ਨਾ ਖੜਾ ਲੈ ਇੱਥੇ ਖੋਲਣੀ ਤੇ ਵਧੀਆ ਸੌਕਾ ਦੀ। ਤੇ ਹੱਡ ਹੁੱਡ ਦੇਖੋ ਬਾਈ ਕਿੰਨਾ ਖੁੱਲਾ। ਤਾਂ ਹਜੇ ਤਾਂ ਬਈ ਬਹੁਤ ਕੱਚੀ ਆ। ਮੈਂ ਬਾਈ ਨੂੰ ਆਖਿਆ ਜੀ, ਬਾਈ ਕਹਿੰਦਾ ਬਾਈ ਕਹਿੰਦਾ ਨਹੀਂ ਫਿਰ ਬੁੜੀਆਂ ਨੂੰ ਔਖਾ ਹੋ ਜੂ, ਕਹਿੰਦਾ ਕਈ ਵਾਰੀ ਦੋ ਚਾਰ ਦਿਨ ਪਸ਼ੂ ਘੱਟ।
ਨਹੀਂ, ਜੇ ਕੋਈ ਬੰਦਾ ਸਾਂਭਣ ਵਾਲਾ ਬਹੁਤ ਵਧੀਆ ਰਿਕਾਰਡ ਪੈਦਾ ਕਰੂਗੀ ਮੈਂ ਇਹ।
ਓਕੇ ਜੀ, ਤੇ ਬਾਕੀ ਤੁਸੀਂ ਆਪ ਹੀ ਐਸਟੀਮੇਟ ਲਾ ਲਓ ਵੀ ਉਸ ਹਿਸਾਬ ਦੇ ਨਾਲ ਅੱਜ ਤਰੀਕ ਪੱਚੀ ਹੋ ਗਈ ਤੇ ਅੱਜ ਦਸ ਦਿਨ ਤਾਂ ਇਹਦੇ ਚ ਐਂ ਪਏ ਆ ਯਾਰ ਕਲੀਅਰ ਹੀ।
ਦਸ ਦਿਨ ਪਏ ਆ ਜੀ ਹਜੇ, ਉੱਤੋਂ ਦੀ ਲੈ ਕੇ ਜਾਊਗੀ ਜੀ।
ਹਾਂ
ਦਸ ਦਿਨ ਉੱਤੋਂ ਦੀ ਮੰਨ ਲਓ, ਪੰਜ ਦਿਨ ਹੀ ਲੈ ਲਓ, ਉੱਤੋਂ ਦੀ ਲੈ ਕੇ ਜਾਂਦੀ ਹੈ ਜੀ ਇਹ।
ਹਾਂ ਬਿਲਕੁਲ ਡਾਕਟਰ, ਹਾਂ ਉੱਤੋਂ ਦੀ ਵੀ ਲਿਜਾ ਸਕਦੀ ਹੈ।
ਹਾਂਜੀ ਹਾਂ,
ਹਾਂ ਤੇ ਉਹੀ ਗੱਲ ਆ, ਚਲੋ ਗਾਹਾਂ ਪ੍ਰਮਾਤਮਾ ਨੂੰ ਪਤਾ ਵੀ ਜਿਹੜੇ ਲੋੜ ਤੇ ਦੋ ਚਾਰ ਦਿਨ ਘੱਟ ਵੀ ਲਿਜਾ ਸਕਦੀ ਹੈ। ਤੇ ਹੁਣ ਮਤਲਬ ਮੰਨ ਲਾ ਪੇਟਲ ਮੱਝ ਹੈ, ਕਿਉਂਕਿ ਵੱਡੀ ਮੱਝ ਪੇਟਲੀ ਹੋ ਜਾਂਦੀ ਤੁਹਾਨੂੰ ਪਤਾ। ਤੇ ਜਿਹੜੇ ਆ ਹੱਡ ਹੁੱਡਾ ਜਿਹੜੀਆਂ ਚੀਜ਼ਾਂ ਪਾ ਕੇ ਨੇ ਡਾਕਟਰ ਆ ਜਾ ਮਾੜਾ ਜਿਹਾ ਬਾਹਰ ਹੀ ਆ ਜਾ, ਖੜ ਜਾਂਦਾ ਇੱਧਰੋਂ ਫੜਦਾ ਤਰਿਆਰਾ। ਤੇ ਹੱਡ ਦੇਖਿਓ, ਆਹ ਹੱਡ ਤੇ ਆਹ ਹੱਡ, ਠੀਕ ਹੈ, ਵਿਚਾਲੇ ਪੂਛ ਦਾ ਗੈਪ ਦੇਖੋ ਬਹੁਤ ਚੰਗੀ। ਉਹੀ ਡਾਕਟਰ ਵਾਲੀ ਗੱਲ ਹੈ ਵੀ ਜੇ ਕਿਤੇ ਸਮਾਈ ਵਾਲੇ ਥਾਂ ਤੇ ਅਗਲੀ ਵਾਰ ਨੂੰ ਇਹਦੀ ਉਦੋਂ ਵੀ ਵੱਧ ਸਮਾਈ ਕੀਤੀ ਜਾਵੇ ਬੰਦੇ ਨੇ ਵੀ ਫੋਕਸ ਰੱਖ ਕੇ, ਤੇ ਮੱਝ ਨੇ ਚੰਗਾ ਰਿਕਾਰਡ ਫੇਰ ਬਣਾਊ, ਕਿਉਂਕਿ ਕਹਿੰਦੇ ਹੁੰਦੇ ਖੁਰਾਕ ਵਾਲਾ ਪਸ਼ੂ ਤਾਂ ਬੁੱਢਾ ਨਹੀਂ ਹੁੰਦਾ ਹੁੰਦਾ, ਤਾਂ ਜਦੋਂ ਖਾਂਦਾ ਪੀਂਦਾ ਹੋਵੇ ਵਧੀਆ। ਤੇ ਮੱਝ ਦੀ ਊਂ ਹਾਈਟ ਹੂਟ ਵੀ ਚੰਗੀ ਹੈ, ਤਾਂ ਥੋੜ੍ਹੀ ਤੁਹਾਨੂੰ ਢੂਹੀ ਲੇਦੀ ਲਾਜ਼ਮੀ ਲੱਗੂ, ਕਿਉਂਕਿ ਜਦੋਂ ਪਸ਼ੂ ਸੂਇਆ ਜਾਂਦਾ ਤਾਂ ਹੁਣ ਵੀ ਦੇਖੋ ਬੱਚਾ ਵੀ ਇਹ ਡਬਲ ਦਿੰਦੀ ਹੋਊ ਡਾਕਟਰ ਹਨਾ।
ਹਾਂਜੀ, ਪੂਰਾ ਡਬਲ ਬੱਚਾ ਦੇ ਰਹੀ ਹੈ ਜੀ।
ਹਾਂਜੀ
ਮੰਨ ਲਓ ਹੁਣ ਸਮਾਈ ਬਹੁਤ ਘੱਟ ਹੋਣ ਦੇ ਬਾਵਜੂਦ ਵੀ ਬਹੁਤ ਵਧੀਆ ਬਾਡੀ ਸਟਰਕਚਰ ਬਣਾ ਰਹੀ ਹੈ ਜੀ।
ਹਾਂ, ਵੀ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਵੀ ਘੱਟ ਸਮਾਈ ਤੇ ਹਨਾ।
ਹਾਂਜੀ ਹਾਂ, ਹਾਂਜੀ ਹਾਂ,
ਤਾਂ ਬਾਕੀ ਹਜੇ ਤਾਂ ਤੁਸੀਂ ਦੇਖੋ ਬਾਈ ਜਿੱਦੇ ਨੂੰ ਇਹਦੇ ਵਿੱਚ ਮਤਲਬ ਸਹੀ ਮਾਇਨੇ ਦੇ ਵਿੱਚ ਦਿਨ ਪੂਰੇ ਹੋਣੇ ਆ ਨਾ, ਤਾਂ ਉਹਦੇ ਤੁਸੀਂ ਇਹਨੂੰ ਦੇਖਣ ਯੋਗ ਬਣੂਗੀ। ਇਹਦਾ ਇੰਨਾ ਕੁ ਜ਼ਿਆਦਾ ਆਰਡਰ ਜੇ ਪੁਰਾਣੇ ਸਮੇਂ ਵਾਲਿਆ ਦੇਖਣਾ ਹੋਵੇ ਤਾਂ ਉਹ ਗੱਲਬਾਤ ਉਦੋਂ ਵੀ ਐਂਡ ਆ ਬਾਈ।
ਦੇਖ ਸਕਦੇ ਆ ਹਜੇ ਸਮਾਂ ਢਿੱਲਾ ਤੇ ਹਜੇ ਸਾਰੇ ਮਤਲਬ ਬਾਲੀ ਪਏ ਆਰਡਰ ਦੇ ਵਿੱਚ। ਲਓ ਵੀ ਇੱਧਰਲੇ ਪਾਸੇ ਧੁੱਪ ਵੱਧ ਪੈਂਦੀ ਆ, ਇੱਧਰਲੇ ਪਾਸੇ ਘੁਮਾ ਕੇ ਸਾਨੂੰ ਫੇਰ ਦਿਖਾਉਣੇ ਆ। ਮੈਂ ਡਾਕਟਰ ਪੈਰ ਜਾ ਰਹੇ। ਲਓ ਵੀ ਮਿੱਤਰੋ, ਦੇਖੋ ਥਣ ਦਾ ਗੈਪ ਗੂਪ ਵੀ ਦੇਖੋ, ਬਰੀਡਰ ਮੱਝ ਆ ਪੂਰੀ ਟੌਪ ਦੇ। ਡਾਕਟਰ ਸਾਹਿਬ ਨੰਬਰ
ਨੰਬਰ ਚੁਰਾਨਵੇਂ ਸੱਤ ਅਠਾਸੀ ਜੀ,
ਚੁਰਾਨਵੇਂ ਸੱਤ ਸੌ ਅਠਾਸੀ ਬੱਤੀ ਪੰਜ ਸੌ ਛੱਬੀ।
ਬੱਤੀ ਪੰਜ ਛੱਬੀ ਜੀ। ਹਾਂਜੀ।
ਤੇ ਡਾਕਟਰ ਹੋਰ ਨੰਬਰ ਵੀ ਹੈਗਾ ਕੋਈ?
ਨਹੀਂ ਜੀ, ਪਰਸਨਲ ਨੰਬਰ ਹੀ ਇੱਕ।
ਪਰਸਨਲ ਨੰਬਰ ਇਹੀ ਹੈ, ਦੁਬਾਰੇ ਫੇਰ ਬੋਲ ਦਿਓ।
ਹਾਂਜੀ ਹਾਂ, ਚੁਰਾਨਵੇਂ ਸੱਤ ਅਠਾਸੀ ਜੀ, ਬੱਤੀ ਪੰਜ ਛੱਬੀ ਜੀ।
ਹਾਂਜੀ। ਲਓ ਵੀ ਮਿੱਤਰੋ, ਇਹ ਡਾਕਟਰ ਦਾ ਨੰਬਰ ਹੈ, ਕਿਉਂਕਿ ਵੀਰ ਤਾਂ ਬਾਹਰ ਹੈ ਤੇ ਡਾਕਟਰ ਦੇ ਨਾਲ ਤੁਸੀਂ ਸਾਰੀ ਡਿਟੇਲ ਜਿਹੜੀ ਲੈ ਸਕਦੇ ਆ। ਪੂਰੇ ਤਸੱਲੀ ਵਾਲੇ ਬੰਦਿਆਂ ਕੋਲੇ, ਕੋਈ ਐਂ ਜਿਹੜੀ ਵੀ ਉਹੀ ਹੁੰਦਾ ਨਹੀਂ ਯਾਰ, ਵੀ ਵਧੀਆ ਮੇਲਿਆਂ ਮੂਲਿਆਂ ਵਾਸਤੇ ਉਹ ਲਿਆ ਸੀ, ਚਲੋ ਸਬੱਬ ਬਣ ਜਾਂਦਾ ਵੀ ਬਾਹਰ ਚਲੋ ਹਨਾ ਦਾਣਾ ਪਾਣੀ ਖਿੱਚ ਲਿਆਉਂਦਾ, ਤਾਂ ਵੀਰ ਬਾਹਰ ਜਾ ਵੜਿਆ ਤੇ ਚਲੋ ਘਰੋਂ ਫਿਰ ਬੇਬੇ ਵਰਗਾਂ ਤੋਂ ਹੁਣ ਆਪਾਂ ਕਹਿਣੀ ਹੈ ਯਾਰ, ਹੁਣ ਆਪਾਂ ਤੋਂ ਖਿੱਚ ਕੇ ਲੈ ਜਾਂਦੀਆਂ ਹਨਾ, ਤਾਂ ਉਹੋ ਜਿਹੀ ਸਮਾਂਗਾਂ ਹੀ ਹੁੰਦੀਆਂ ਆਮ ਘਰਾਂ ਦੇ ਵਿੱਚ ਜਦੋਂ ਰੱਖਦੇ ਆ ਪਸ਼ੂ।
ਹਾਂਜੀ ਹਾਂਜੀ ਹਾਂ,
ਤੇ ਬਹੁਤ ਚੰਗੀ ਮੱਝ ਹੈ, ਚੰਗੀ ਦੁੱਧ ਵਾਲੀ ਹੈ।
ਮਾਤਾ ਢਿੱਲੇ ਪੈਂਦੇ ਜੀ।
ਹਾਂ ਬਿਲਕੁਲ ਬਰੀਕ ਚਮੜੀ ਦੀ ਹੈ। ਤੇ ਧੰਨਵਾਦ ਡਾਕਟਰ ਸਾਹਿਬ।
ਠੀਕ ਹੈ ਜੀ ਬਾਈ।
ਤੇ ਬਾਕੀ ਹੁਣ ਭਰਾ ਲਾਉਣਗੇ ਫੋਨ ਤਾਂ ਕਨੈਕਟ ਕਰਦੇ ਰਹੋ ਜੀ ਹਨਾ, ਚੱਕਦੇ ਰਹੋ।
ਠੀਕ ਹੈ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ।
ਹਾਂਜੀ।
ਤਾਂ ਵੀਡੀਓ ਵੱਧ ਤੋਂ ਵੱਧ ਕਰਿਓ ਸ਼ੇਅਰ। ਤੇ ਕੋਲੀ ਝੋਟੀਆਂ ਖੜੀਆਂ ਇਹਦੀਆਂ, ਦੇਖ ਲਓ ਸਾਰੇ ਬੱਚੇ ਵੀ।